ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ Kamal Seehant ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਜੇ ਅਜੇ ਤੱਕ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ। ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ। ਅੱਜ ਬਣਾਵਾਂਗੇ ਆਪਾਂ ਮਸਾਲੇਦਾਰ ਪਨੀਰ। ਅਸੀਂ ਪਨੀਰ ਦਾ ਇੱਕ ਪੈਕਟ ਲਿਆ ਪੈਕਿੰਗ ਵਾਲਾ, ਵੇਰਕਾ ਕੰਪਨੀ ਦਾ ਅਸੀਂ ਪਨੀਰ ਲਿਆ। ਇਹਦਾ weight ਹੈ ਜਿਹੜਾ ਉਹ ਦੋ ਸੌ ਗ੍ਰਾਮ ਦਾ। ਆਪਾਂ ਇਹਨੂੰ ਇਹਦੇ ਚੋਂ ਕੱਢ ਕੇ ਚੰਗੀ ਤਰ੍ਹਾਂ ਧੋ ਲਿਆ। ਧੋ ਕੇ ਹੁਣ ਆਪਾਂ ਇਹਦੀ ਜਿਹੜੀ ਕਟਿੰਗ ਕਰਾਂਗੇ। ਕਟਿੰਗ ਹੈ ਜਿਹੜੀ ਆਪਾਂ ਉਹ ਜਿੱਕਣਾ ਫਰੈਂਚ ਫਰਾਈ ਬਣਾਉਂਦੇ, ਉਸ ਉਸੇ ਤਰ੍ਹਾਂ ਆਪਾਂ ਇਸ ਨੂੰ ਤਿਆਰ ਕਰਾਂਗੇ। ਹੁਣ ਪਨੀਰ ਦੇ ਪਹਿਲਾਂ ਆਪਾਂ ਦੋ ਟੁਕੜੇ ਜਿਹੜੇ ਆਪਾਂ ਨੇ ਕਰ ਲੈਣੇ, ਫਿਰ ਆਪਾਂ ਇਹਦੇ ਵਿੱਚ ਫਿੰਗਰ ਚਿਪਸ ਵਾਂਗੂ ਜਿਹੜੇ ਤਿਆਰ ਕਰਾਂਗੇ। ਹਾਂਜੀ, ਅਸੀਂ ਪਨੀਰ ਦੇ ਗੱਭੇ ਦੇ ਦੋ ਹਿੱਸੇ ਕਰ ਲਏ, ਸੌ ਸੌ ਗ੍ਰਾਮ ਜਿਹੜਾ ਪਨੀਰ ਆ ਉਹ ਸਾਡਾ ਤਿਆਰ ਹੋ ਗਿਆ। ਹੁਣ ਅਸੀਂ ਪਨੀਰ ਨੂੰ ਗੱਭੇ ਦੇ ਜਿਹੜੇ ਦੋ ਹਿੱਸੇ ਕਰ ਲੈਣੇ ਆ। ਦੋ ਹਿੱਸੇ ਕਰਕੇ ਫਿਰ ਆਪਾਂ ਇਹਨੂੰ ਫਿੰਗਰ ਚਿਪਸ ਵਾਂਗੂ ਜਿਹੜਾ ਉਹ ਕਟਿੰਗ ਜਿਹੜੀ ਕਰ ਲੈਣੀ ਹੈ। ਕਟਿੰਗ ਕਰਨੀ ਇਹਦੀ ਬਹੁਤ ਆਸਾਨ ਹੈ, ਇਹਨੂੰ ਅਸੀਂ ਆਸਾਨੀ ਦੇ ਨਾਲ ਜਿਹੜੀ ਇਹਦੀ ਕਟਿੰਗ ਕਰ ਸਕਦੇ ਹਾਂ। ਇਹ ਬਹੁਤ ਹੀ ਸਵਾਦਿਸ਼ਟ ਜਿਹੜਾ ਸਾਡਾ ਪਨੀਰ ਬਣ ਕੇ ਤਿਆਰ ਹੁੰਦਾ। ਆ ਦੇਖੋ, ਆਪਾਂ ਨੇ ਜਿਹੜੇ ਦੂਜੇ ਪੀਸ ਆ ਉਹਨਾਂ ਨੂੰ ਕਰ ਲਿਆ, ਕੱਟ ਲਿਆ। ਜੇ ਆਪਾਂ ਨੇ ਫਿੰਗਰ ਚਿਪਸ ਛੋਟੇ ਕਰਨੇ ਤਾਂ ਆਪਾਂ ਛੋਟੇ ਕਰ ਸਕਦੇ ਹਾਂ, ਉਹ ਆਪਣੀ ਮਰਜ਼ੀ ਹੈ, ਜਿਸ ਮਰਜ਼ੀ ਦੇ ਹਿਸਾਬ ਨਾਲ ਆਪਾਂ ਇਹਨੂੰ ਕਟਿੰਗ ਕਰ ਸਕਦੇ ਹਾਂ, ਚੋਰਸ ਵੀ ਕਰ ਸਕਦੇ ਹਾਂ। ਹਾਂਜੀ, ਅਸੀਂ ਦੇ ਲਓ ਦੋ ਕੱਟ ਲਾ ਕੇ ਉਹਨਾਂ ਨੂੰ ਦੋਹਾਂ ਨੂੰ ਇੱਕ ਬਰਾਬਰ ਹੀ ਜਿਹੜਾ ਅਸੀਂ ਕੱਟਤਾ ਅਤੇ ਜਿਹੜੇ ਇਹਦੇ ਫਿੰਗਰ ਚਿਪਸ ਦੀ ਤਰ੍ਹਾਂ ਜਿਹੜੇ ਆਪਾਂ ਨੇ ਇਹ ਤਿਆਰ ਕਰ ਲੈਣਾ। ਇਹਨੂੰ ਅਸੀਂ ਬਹੁਤ ਹੀ ਮਸਾਲੇਦਾਰ ਬਣਾਵਾਂਗੇ ਅਤੇ ਇਹਨੂੰ ਚਾਹ ਦੇ ਨਾਲ ਖਾਵਾਂਗੇ, ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦਾ। ਜਿੱਦਾਂ ਹੀ ਕੋਈ ਆਪਣੇ ਕਿਸੇ ਗੈਸਟ ਨੇ ਆਉਣਾ, ਆਪਾਂ ਇਹਨੂੰ ਪੰਜ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਆਪਾਂ ਨੇ ਪਨੀਰ ਦੇ ਟੁਕੜੇ ਕਰ ਲਏ। ਆਪਾਂ ਨੇ ਅਦਰਕ ਦਾ ਪੇਸਟ, ਮਿਰਚ ਦਾ ਹਰੀ ਦਾ ਪੇਸਟ, ਗਰਮ ਮਸਾਲਾ, ਜੀਰਾ ਅਤੇ ਨਮਕ, ਇਹ ਜਿਹੜਾ ਸਮਾਨ ਅਸੀਂ ਲੋੜ ਦੇ ਹਿਸਾਬ ਨਾਲ ਲਿਆ। ਅਤੇ ਇੱਕ ਅਸੀਂ ਅੱਧਾ ਚਮਚ ਕਸੂਰੀ ਮੇਥੀ ਦਾ ਅਤੇ ਨਾਲ ਲਿਆ ਅਸੀਂ ਕੋ ਕੌਰਨਫਲਾਰ। ਇਹਨੂੰ ਆਪਾਂ ਨੇ ਚੀਜ਼ਾਂ ਨੂੰ ਸਾਰੀਆਂ ਨੂੰ ਇੱਕ ਜਗ੍ਹਾ ਮਿਕਸ ਕਰ ਲੈਣਾ ਅਤੇ ਜਿਹੜਾ ਇਹ ਸਾਡਾ ਮਸਾਲੇਦਾਰ ਪਨੀਰ ਹੈ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਜੇ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤਾਂ ਆਪ ਵੀ ਇੱਕ ਵਾਰੀ ਜ਼ਰੂਰ ਬਣਾਇਓ। ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾਵਾਂਗੇ ਮਸਾਲੇ। ਮਸਾਲੇ ਅਸੀਂ ਜਿਹੜੇ ਆ ਉਹ ਪਹਿਲਾਂ ਸਭ ਤੋਂ ਪਹਿਲਾਂ ਪਾਇਆ ਅਸੀਂ ਜੀਰਾ, ਚਮਚ ਦਾ ਚੌਥਾ ਹਿੱਸਾ ਜੀਰਾ ਪਾਇਆ, ਕਿਉਂਕਿ ਜਿਹੜਾ ਸਾਡਾ ਪਨੀਰ ਉਹ ਥੋੜ੍ਹਾ ਹੈ, ਉਹਦੇ ਹਿਸਾਬ ਨਾਲ ਅਸੀਂ ਪਾਇਆ। ਅਤੇ ਤਿੰਨ ਅਸੀਂ ਹਰੀ ਮਿਰਚ ਲਈ, ਇਹਨਾਂ ਨੂੰ ਕੁੱਟ ਲਿਆ, ਕੁੰਡੀ ਦੇ ਵਿੱਚ ਅਸੀਂ ਆਪਾਂ ਨੇ ਕੁੱਟ ਲਿਆ। ਚਾਰ ਪੰਜ ਕਲੀਆਂ ਲਈਆਂ ਅਸੀਂ ਲਸਣ ਦੀਆਂ, ਇਹਨੂੰ ਵੀ ਅਸੀਂ ਕੁੰਡੀ ਦੇ ਵਿੱਚ ਕੁੱਟ ਕੇ ਪਾਇਆ। ਅਤੇ ਇਹਦੇ ਵਿੱਚ ਪਾਇਆ ਅਸੀਂ ਥੋੜ੍ਹਾ ਜਿਹਾ ਗਰਮ ਮਸਾਲਾ, ਚਮਚ ਦਾ ਚੌਥਾ ਹਿੱਸਾ, ਅਤੇ ਨਾਲ ਪਾਇਆ ਚਮਚ ਦਾ ਚੌਥਾ ਹਿੱਸਾ ਨਮਕ ਦਾ।
ਤੇ ਇਹਦੇ ਵਿੱਚ ਜਿਹੜੇ ਆਪਾਂ ਸਮਾਨ ਪਾਏ ਆ, ਕਸੂਰੀ ਮੇਥੀ ਚਮਚ ਦਾ ਚੌਥਾ ਹਿੱਸਾ ਕਸੂਰੀ ਮੇਥੀ, ਤੇ ਜਿਹੜਾ ਕੌਰਨਫਲੋਰ ਉਹ ਪਾਇਆ ਅਸੀਂ ਇੱਕ ਬੜਾ ਚਮਚ। ਤੇ ਇਹਨੂੰ ਆਪਾਂ ਸਮਾਨ ਨੂੰ ਸਾਰਿਆਂ ਨੂੰ ਪੂਰੀ ਤਰ੍ਹਾਂ ਮਿਕਸ ਕਰ ਲੈਣਾ। ਮਿਕਸ ਇਸ ਹਿਸਾਬ ਨਾਲ ਕਰਨਾ, ਆਰਾਮ ਦੇ ਨਾਲ ਕਰਨਾ ਕਿ ਜਿਹੜਾ ਪਨੀਰ ਸਾਡਾ ਉਹ ਟੁੱਟੇ ਨਾ। ਤੇ ਅਸੀਂ ਇਹਨੂੰ ਆਰਾਮ ਦੇ ਨਾਲ ਪੂਰੀ ਤਰ੍ਹਾਂ ਮਿਕਸ ਕਰ ਲਿਆ ਤੇ ਦੋ ਚੁਟਕੀਆਂ ਚੂਲੀਆਂ ਜਿਹੜੀਆਂ ਆਪਾਂ ਨੇ ਪਾਣੀ ਦੀਆਂ ਇਹਦੇ ਪਰ ਪਾ ਦੇਣੀਆਂ, ਤਾਂ ਕਿ ਜਿਹੜਾ ਸਾਡਾ ਸਮਾਨ ਹੈ, ਲੂਣ, ਮਿਰਚ, ਮਸਾਲੇ, ਉਹ ਪੂਰੀ ਤਰ੍ਹਾਂ ਵਿੱਚ ਮਿਕਸ ਹੋ ਜਾਵੇ। ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕੌਰਨਫਲੋਰ ਤੇ ਹੋਰ ਜਿਹੜੀਆਂ ਚੀਜ਼ਾਂ ਅਸੀਂ ਪਾਣੀਆਂ ਉਹ ਆਪਾਂ ਪਾ ਕੇ ਪੂਰੀ ਤਰ੍ਹਾਂ ਮਿਕਸ ਕਰ ਲਿਆ। ਜੇ ਆਪਾਂ ਇਹਨੂੰ ਇਸ ਤਰ੍ਹਾਂ ਵੀ ਖਾਂਦੇ ਆ ਬਿਨਾਂ ਫਰਾਈ ਕਰੇ ਤੇ ਤਾਂ ਵੀ ਬਹੁਤ ਹੀ ਸਵਾਦਿਸ਼ਟ ਬਣਦੇ ਆ, ਬਹੁਤ ਹੀ ਜਿਹੜੇ ਇਹ ਵਧੀਆ ਲੱਗਦੇ ਆ। ਤੇ ਹੁਣ ਆਪਾਂ ਇੱਕ ਕੜਾਹੀ ਦੇ ਵਿੱਚ ਇੱਕ ਕੌਲੀ ਜਿਹੜੀ ਸਰ੍ਹੋਂ ਦੇ ਤੇਲ ਦੀ ਅਸੀਂ ਪੂਰੀ ਤਰ੍ਹਾਂ ਗਰਮ ਕਰ ਲਈ। ਹੁਣ ਆਪਾਂ ਉਹਦੇ ਵਿੱਚ ਇਹਨੂੰ ਪਾ ਦੇਵਾਂਗੇ। ਦੇਖੋ, ਦੇਖਣ ਦੇ ਵਿੱਚ ਕਿੰਨਾ ਵਧੀਆ ਤੇ ਖਾਣ ਵਿੱਚ ਵੀ ਬਹੁਤ ਹੀ ਜਿਹੜੀ ਇਹ ਸਵਾਦਿਸ਼ਟ ਸਾਡਾ ਮਸਾਲਾ ਪਨੀਰ ਤਿਆਰ ਹੁੰਦਾ। ਤੇ ਹੁਣ ਆਪਾਂ ਇਹਨੂੰ ਇੱਕ ਇੱਕ ਕਰਕੇ ਜਿਹੜਾ ਆਪਾਂ ਨੇ ਇਹਨੂੰ ਕੜਾਹੀ ਦੇ ਵਿੱਚ ਪਾ ਦੇਣਾ ਤੇ ਦੇਖੀਏ ਸਾਡਾ ਇਹ ਜਿਹੜਾ ਪਨੀਰ ਆ ਬਣ ਕੇ ਬਹੁਤ ਹੀ ਸਵਾਦਿਸ਼ਟ ਤਿਆਰ ਹੋਊਗਾ। ਜਿੰਨੇ ਕੁ ਸਾਡੇ ਕੜਾਹੀ ਦੇ ਵਿੱਚ ਆਰਾਮ ਨਾਲ ਆ ਸਕਦੇ ਆ ਪੀਸ, ਅਸੀਂ ਉਨੇ ਹੀ ਪਾਉਣੇ ਆ। ਜਿੰਨੇ ਪੀਸ ਅਸੀਂ ਪਾਏ ਤੇ ਦੇਖੋ ਪੂਰੀ ਤਰ੍ਹਾਂ ਪਨੀਰ ਜਿਹੜਾ ਸਾਡਾ ਮਸਾਲਾ ਪਨੀਰ ਉਹ ਤਿਆਰ ਹੋ ਗਿਆ। ਆਪਾਂ ਇਹਦਾ ਜਿਹੜਾ ਤੇਲ ਐਕਸਟਰਾ ਪੂਰੀ ਤਰ੍ਹਾਂ ਨਿਚੋੜ ਦੇਣਾ। ਹੁਣ ਇਹਨੂੰ ਆਪਾਂ ਨੇ ਕੱਢ ਲਿਆ ਤੇ ਆਪਾਂ ਨੇ ਹੁਣ ਪਾਵਾਂਗੇ ਹੋਰ ਬਾਕੀ ਜਿਹੜੇ ਬਚੇ ਪੀਸ ਉਹਨਾਂ ਨੂੰ ਪਾਵਾਂਗੇ। ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਪਾਵਾਂਗੇ ਤਾਂ ਕਿ ਇਹ ਆਰਾਮ ਦੇ ਨਾਲ, ਆਸਾਨੀ ਦੇ ਨਾਲ ਇਹ ਪੂਰੀ ਤਰ੍ਹਾਂ ਪੱਕ ਜਾਣ। ਜਿਹੜਾ ਇਹਨਾਂ ਦਾ ਕਲਰ ਆ ਆਪਾਂ ਨੇ ਉਹ ਬਰਾਊਨ ਕਰਨਾ। ਜੇ ਇਹਨਾਂ ਦਾ ਕਲਰ ਬਰਾਊਨ ਹੋ ਜਾਂਦਾ, ਇਹਨਾਂ ਦਾ ਜਿਹੜਾ ਟੇਸਟ ਆ ਬਹੁਤ ਹੀ ਅਲੱਗ ਹੁੰਦਾ, ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਤਿਆਰ ਹੁੰਦੇ ਆ। ਆਪਾਂ ਇਹਨੂੰ ਪੰਦਰਾਂ ਮਿੰਟ ਦੇ ਵਿੱਚ ਤਿਆਰ ਕਰ ਸਕਦੇ ਹਾਂ। ਕੋਈ ਬੇਸਣ ਘੋਲਣੇ ਦੀ ਲੋੜ ਨਹੀਂ, ਕੋਈ ਮੈਦਾ ਘੋਲਣੇ ਦੀ ਲੋੜ ਨਹੀਂ, ਸਿਰਫ ਆਪਾਂ ਨੇ ਕੌਰਨਫਲੋਰ ਪਾ ਕੇ, ਮਸਾਲੇ ਪਾ ਕੇ ਪਨੀਰ ਨੂੰ ਜਿਹੜਾ ਆਪਾਂ ਨੇ ਤਿਆਰ ਕਰ ਲਿਆ। ਘਰ ਦੇ ਵਿੱਚ ਅਸੀਂ ਆਸਾਨੀ ਦੇ ਨਾਲ ਤਿਆਰ ਕਰ ਸਕਦੇ ਹਾਂ। ਦੇਖੋ ਜੇ ਸਾਡਾ ਜਿਹੜੇ ਮਸਾਲਾ ਪਨੀਰ ਬਣ ਕੇ ਤਿਆਰ ਹੋ ਗਿਆ ਤੇ ਨਾਲ ਆਪਾਂ ਨੇ ਬਣਾਈ ਚਾਹ, ਇਹ ਖਾਣ ਦੇ ਵਿੱਚ ਬਹੁਤ ਹੀ ਸਵਾਦਿਸ਼ਟ ਹੁੰਦੇ ਆ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਦੇਖੋ, ਦੇਖਣ ਦੇ ਵਿੱਚ ਕਿੰਨੇ ਸੋ ਸੋਹਣੇ ਲੱਗ ਰਹੇ ਆ, ਕਿੰਨੇ ਵਧੀਆ ਲੱਗ ਰਹੇ ਆ ਤੇ ਖਾਣ ਵਿੱਚ ਵੀ ਇਹ ਉਨੇ ਜ਼ਿਆਦਾ ਸਵਾਦਿਸ਼ਟ ਹੋਣਗੇ। ਮੈਨੂੰ ਉਮੀਦ ਹੈ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੂਗਾ। ਇਹਦੇ ਵਿੱਚ ਪਨੀਰ ਹੈ ਜਿਹੜਾ ਉਹ ਪੈਕਿੰਗ ਵਾਲਾ ਜ਼ਿਆਦਾ ਵਧੀਆ। ਤੇ ਮੇਰੇ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।